ਜਿਨ੍ਹਾਂ ਲੋਕਾਂ ਦੇ ਵਾਲ ਝੜ ਰਹੇ ਨੇ, ਬਿਲਕੁਲ ਬੰਦ ਹੋ ਜਾਣਗੇ, ਚਾਹੇ ਦੀ ਔਰਤ ਹੈ ਚਾਹੇ ਦੀ ਮਰਦ ਆ, ਦੋਨਾਂ ਲਈ ਫਾਇਦੇ ਆ। ਇਹਨੂੰ ਛੋਟਾ ਗੋਖਰੂ ਵੀ ਕਿਹਾ ਜਾਂਦਾ। ਆਮ ਆਪਾਂ ਸੜਕ ਦੇ ਕਿਨਾਰੇ ਦੇਖਿਆ, ਬਚਪਨ ਦੇ ਵਿੱਚ ਆਪਾਂ ਇੱਕ ਦੂਜੇ ਦੇ ਲਾ ਵੀ ਦਿੰਦੇ ਸੀ, ਜਾਂ ਇਹਨੂੰ ਛੋਟਾ ਧਤੂਰਾ ਵੀ ਕਿਹਾ ਜਾਂਦਾ, ਜਾਂ ਇਹਨੂੰ ਭਖੜਾ ਵੀ ਕਿਹਾ ਜਾਂਦਾ, ਛੋਟਾ ਭਖੜਾ। ਵੱਖ-ਵੱਖ ਭਾਸ਼ਾ ਦੇ ਅਲੱਗ-ਅਲੱਗ ਨਾਵਾਂ ਦੇ ਨਾਲ ਇਹਨੂੰ ਜਾਣਦੇ ਆ। ਤੁਸੀਂ ਕੀ ਕਰਨਾ, ਸਰ੍ਹੋਂ ਦਾ ਤੇਲ ਜਾਂ ਨਾਰੀਅਲ ਦਾ ਤੇਲ ਲੈ ਲੈਣਾ, ਇਹਨੂੰ ਚੰਗੀ ਤਰ੍ਹਾਂ ਕਾੜ ਲੈਣਾ। ਇਹਦੇ ਤੁਸੀਂ ਮਤਲਬ ਜਿਹੜੇ ਫੁੱਲ ਨੇ ਉਹ ਵੀ ਪਾ ਸਕਦੇ ਹੋ, ਜਿਹੜੇ ਆਹ ਮਤਲਬ ਗੋਖਰੂ ਜਿਹਾ ਲੱਗੇ ਹੋਏ ਨੇ ਕੰਡਿਆਂ ਵਾਲੇ, ਇਹ ਪਾਉਣੇ ਆ, ਅਤੇ ਨਾਲ ਇਹਦੇ ਪੱਤੇ ਪਾ ਸਕਦੇ ਹੋ। ਇਹਦਾ ਤੇਲ ਬਣਾ ਲਓ, ਇਹਨੂੰ ਪੂਰੀ ਤਰ੍ਹਾਂ ਮਤਲਬ ਰਝਾ ਲਓ, ਉਹਨੂੰ ਰਾੜ ਲਓ ਅਤੇ ਮਚਾ ਲਓ ਵਿੱਚ, ਠੀਕ ਹੈ। ਜਦੋਂ ਮੱਚ ਗਿਆ, ਤੁਹਾਡਾ ਤੇਲ ਤਿਆਰ ਹੋ ਜੂ, ਤਾਂ ਤੇਲ ਨੂੰ ਲਾਉਣਾ ਸ਼ੁਰੂ ਕਰ ਦਿਓ। ਜੇ ਤੁਸੀਂ ਇਹ ਕੁਛ ਨਹੀਂ ਕਰ ਸਕਦੇ, ਸਾਡੇ ਕੋਲ ਇੱਕ ਬਹੁਤ ਵਧੀਆ ਤੇਲ ਆ, ਉਹਦਾ ਰਿਜ਼ਲਟ ਬਹੁਤ ਵਧੀਆ। ਜਿਨ੍ਹਾਂ ਦੇ ਵਾਲ ਝੜਦੇ ਆ, ਸਿਲਕੀ ਆ, ਟੁੱਟਦੇ ਆ, ਜਾਂ ਗੰਜਾਪਨ ਆ ਰਿਹਾ, ਜਾਂ ਵਾਲਾਂ ਦੀ ਗਰੋਥ ਨਹੀਂ ਹੋ ਰਹੀ, ਵਾਲਾਂ ਦੀ ਚਮਕ ਖਤਮ ਹੋ ਗਈ, ਲੰਬੇ ਨਹੀਂ ਹੈ ਨਾ ਵਾਲ, ਜਾਂ ਸ਼ਿੱਕਰੀ ਪਈ ਵੀ ਆ ਵਾਲਾਂ 'ਚ, ਕੋਈ ਵੀ ਸਮੱਸਿਆ ਤਾਂ ਸਾਤੋਂ ਘਰ ਬੈਠੇ ਤੇਲ ਤੁਸੀਂ ਮੰਗਵਾ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਆ।